ਮੱਝ ਸੂਈ ਸਵਾਈ ਦੀ ਸਾਰਾ ਕੁਛ ਬਾਈ ਕੋਲ ਹੈਗਾ, ਬਾਈ ਕੋਲ ਹਨਾ, ਤੇ ਉਹ ਬਾਈ ਤੋਂ ਮੰਗਵਾ ਸਕਦੇ ਭਰਾ। ਠੀਕ ਹੈ ਜੀ, ਲਓ ਜੀ। ਤੋਰਾ ਤਾਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਲਵਦੀਪ।
ਪਿੰਡ?
ਝਾਲ ਵਾਲੀ ਕੋਠੇ ਵੀਰੇ।
ਜ਼ਿਲ੍ਹਾ?
ਬਰਨਾਲਾ ਜੀ।
ਹਾਂ, ਕਿੰਨਾ ਟਾਈਮ ਹੋ ਗਿਆ ਵੀਰੇ ਮੱਝ ਨੂੰ ਸੂਈ ਨੂੰ ਆਪਣੀ ਨੂੰ?
10 ਦਿਨ ਹੋ ਗਏ ਵੀਰੇ, ਇਹਦਾ ਬੱਚਾ ਮਰ ਗਿਆ ਯਾਰ।
ਠੀਕ ਆ, ਕੀ ਸੀ ਆਪਣੇ ਕੋਲ?
ਹੈਂ?
ਕੱਟਾ ਕੱਟੀ ਸੀ ਮਗਰ?
ਕੱਟੀ ਸੀ ਵੀਰੇ।
ਠੀਕ ਆ, ਤੇ ਹੁਣ ਚਾਟ ਤੇ ਮਿਲਦੀ ਵਧੀਆ?
ਹਾਂ ਵੀਰੇ, ਥਾਪੀ ਤੇ ਵੀ ਬਹਿ ਜਾਂਦੇ ਆ, ਥਾਪੀ ਤੇ ਵੀ ਦੇ ਜਾਂਦੇ ਆ।
ਠੀਕ ਆ, ਰੇਟ ਬਈ ਇਹਦਾ ਦੇਣ ਲੈਣ ਪਹਿਲਾਂ ਹੀ ਦੱਸ ਦਿਓ।
ਹਾਂ ਹਾਂ, ਨਾ 75 ਦੀ ਹੈ ਵੀਰੇ।
75,000 ਦੀ?
ਹਾਂ।
ਹੋਰ ਮਾਣ ਤਾਣ ਹੋ ਜੂ ਮਾੜਾ ਮੋਟਾ?
ਹੋ ਜੂ ਬਾਈ, 2000 ਹੋਰ ਹੋ ਜੂਗਾ।
73।
ਦੂਰੋਂ ਆਊ ਚੱਲ ਜੀ।
73 ਦੀ ਦੇਵਾਂਗੇ।
ਹਾਂ ਵੀਰੇ।
ਠੀਕ ਆ, ਦੁੱਧ ਕਿੰਨਾ ਦੱਸਿਆ?
ਦੁੱਧ ਵੀਰੇ 7 ਆ।
7 ਲੀਟਰ।
ਦੁੱਧ ਵੱਧ ਸੀ ਥੋੜਾ, ਬੱਚੇ ਦਾ ਨਾਮ ਉਹ ਹੋ ਗਿਆ।
ਠੀਕ ਆ।
ਹਾਂ, ਦੁੱਧ 9 ਸੀ।
ਠੀਕ ਆ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ। ਲੇਵਾ ਚੋਈ ਵੀ ਬਾਈ ਹੁਣ ਤਾਂ ਸਵੇਰੇ ਹੋਣਾ?
ਹਾਂ ਵੀਰੇ।
ਚਵਾਈ ਹੋਈ ਵੀ ਆ।
ਬੱਚੇ ਦੀ ਵੀਡੀਓ ਵੀ ਪਈ ਆ ਆਪਣੇ ਕੋਲ।
ਵੀਡੀਓ ਪਈ ਆ ਬਾਈ ਦੀ?
ਹਾਂ।
ਬੱਚੇ ਦੀ ਬਾਈ ਵੀਡੀਓ ਹੈਗੀ ਆ, ਮੱਝ ਸੂਈ ਸਵਾਈ ਦੀ ਸਾਰਾ ਕੁਛ ਬਾਈ ਕੋਲ ਹੈਗਾ, ਬਾਈ ਕੋਲ ਹਨਾ, ਤੇ ਉਹ ਬਾਈ ਤੋਂ ਮੰਗਵਾ ਸਕਦੇ ਭਰਾ। ਠੀਕ ਹੈ ਜੀ, ਲਓ ਜੀ। ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਸੋਹਣਾ ਸੁਨੱਖਾ। ਲਓ ਜੀ, ਉਧਰ ਨੂੰ ਲੈ ਜਾਓ ਬਾਈ, ਹੋਰ ਮਾੜਾ ਜਿਹਾ ਹੋਰ ਕਰਦੇ, ਹੋਰ ਮੈਂ ਫੇਰ ਦਿਖਾ ਦਾਂ। ਲਓ।
ਆਪਣੇ ਫੋਨ 'ਚ ਹੀ ਪਈ ਆ ਵੀਡੀਓ ਬੱਚੇ ਦੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ, ਬਾਈ ਜੀ ਤੋਂ ਜ਼ਰੂਰ ਕਨੈਕਟ।
ਠੰਡੀ ਸੀਲ ਆਈ ਮਿਲ ਪੈਂਦੀ ਆ।
ਆਈ ਮਿਲ ਪਾਂਦੀ ਆ, ਥਾਪੀ ਦੀ ਮਿਲ ਪਾਂਦੀ ਆ। ਤੇ ਹਲੇ ਦੁੱਧ ਕਰਮ ਵਾਲੀ ਨੇ ਵਧਣਾ ਤੇ ਬੱਚੇ ਦਾ ਥੋੜਾ ਜਿਹਾ ਕਰਦੀ ਆ, ਤੇ ਬਾਈ ਜੀ ਨਾਲ ਠੀਕ ਆ।
ਦੁੱਧ ਤਾਂ ਵੱਧ ਹੀ ਸੀ ਯਾਰ। ਉਹ ਬੱਚੇ ਦਾ ਥੋੜਾ ਉਹ ਨਾ ਉਹ।
ਠੀਕ ਆ।
ਹਾਂ, ਬੱਚੇ ਨਾਲ ਹੀ ਉਹ ਹੋ ਗਿਆ।
ਠੀਕ ਆ, ਠੀਕ ਆ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆ ਜਾਣਾ ਦੁੱਧ ਤੇ ਨੇ।
ਹਾਂ, ਦੁੱਧ ਤੇ ਆ ਜਾਣਾ ਵੀਰੇ।
ਹਾਂ ਹਾਂ, ਤੇ ਲੋ ਭਰਾ, ਰੇਟ ਬਾਈ ਨੇ ਦੱਸਤਾ ਆਪਾਂ ਨੂੰ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। 75,000 ਬਾਈ ਮੰਗਦਾ, 73,000 ਦੀ ਬਾਈ ਕਹਿੰਦਾ ਹਾਂ ਜਾਂ ਨਾ। ਠੀਕ ਹੈ ਜੀ, ਪਿੰਡ ਝਾਲ ਵਾਲੇ ਕੋਠੇ, ਭਗਤਪੁਰਾ ਮੋੜ ਵੀ ਕਹਿੰਦੇ ਆ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਓਕੇ ਬਾਈ, ਠੀਕ ਹੈ ਜੀ, ਠੀਕ।